Amritsar Awaaz ਦੇਖ ਰਹੇ ਦਰਸ਼ਕਾਂ ਦਾ ਮੈਂ ਚਾਹਤ ਗਿੱਲ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਸ਼ਿਵ ਮੰਦਿਰ, ਜੋ ਕਿ ਬਟਾਲਾ ਰੋਡ ਤੇ ਸਥਿਤ ਹੈ। ਤੇ ਆਓ ਆਪਾਂ ਤੁਹਾਨੂੰ ਇੱਥੇ ਦੇ ਲਾਈਵ ਦਰਸ਼ਨ ਕਰਾਉਂਦੇ ਹਾਂ ਤੇ ਦਿਖਾਉਂਦੇ ਹਾਂ ਕਿ ਸੰਗਤਾਂ ਨੇ ਇੱਥੇ ਕਿੰਨੀ ਰੌਣਕ ਲਾਈ ਹੋਈ ਹੈ।
ਟਾਈਮ ਤੁਸੀਂ ਦੇਖੋ ਵੀ ਬਹੁਤ ਬੜਾ ਵਧੀਆ ਪ੍ਰੋਗਰਾਮ ਚੱਲ ਰਿਹਾ। ਸ਼ਿਵ ਸ਼ੰਕਰ ਦੀ ਬਰਾਤ ਉਹ ਆਣੀ ਹੈ, ਸਭ ਕੁਝ ਇੱਥੇ ਪ੍ਰੋਗਰਾਮ ਬਹੁਤ ਵਧੀਆ ਢੰਗ ਦੇ ਨਾਲ ਹੁੰਦਾ ਹੈ। ਕੋਈ ਉਹੋ ਜਿਹੀ ਸ਼ੋਰ ਸ਼ਰਾਬਾ ਨਹੀਂ ਹੈ। ਅਸੀਂ ਇੱਥੇ ਇਹੋ ਕਹਿੰਦੇ ਕਹਿੰਦੇ ਆ ਵੀ ਗਾਂਹ ਵੀ ਇਸ ਵੱਧ ਤੋਂ ਵੱਧ ਚੜ੍ਹ ਕੇ ਸਾਡੇ ਇਸ ਮੰਦਿਰ ਦਾ ਹਿੱਸੇਦਾਰ ਬਣੋ ਔਰ ਇਸ ਨੂੰ ਵਧੀਆ ਤਰੀਕੇ ਨਾਲ ਆਪਾਂ ਹੋਰ ਵੀ ਅੱਗੋਂ ਕਾਮਯਾਬ ਕਰੀਏ ਮੇਲੇ ਨੂੰ।
ਕਿੱਦਾਂ ਦਾ ਲੱਗ ਰਿਹਾ ਇਸ ਮੰਦਿਰ ਵਿੱਚ ਆ ਕੇ, ਕਿੱਦਾਂ ਦੀ ਭਾਵਨਾ ਹੈ ਤੁਹਾਡੇ ਮਨ ਵਿੱਚ?
ਭਾਵਨਾ ਮੈਡਮ ਦੇਖੋ, ਸਭ ਤੋਂ ਬਹੁਤ ਵਧੀਆ ਸ਼ੰਕਰ ਦੇ ਜਿਹੜਾ ਦੁਆਰੇ ਆਉਂਦੇ ਆ, ਉਹ ਸਭ ਤੋਂ ਵੱਡੇ ਭਗਵਾਨ ਨੇ। ਉਹਨਾਂ ਦੀ ਜਿੰਨੀ ਉਹਨਾਂ ਦੀ ਸ਼ਕਤੀ ਨਾਲ ਅਸੀਂ ਸਭ ਤੁਰੇ ਫਿਰਦੇ ਆ।
हमारे यहाँ मंदिर में काफी समय से, यानी पहले से भी शिवरात्रि का पर्व मनाते आए हैं और अब कई दिन से तैयारी चल रही थी। बहुत से भक्त मिलकर सेवा दे रहे थे, सजावट में लगे हुए थे, बाबा की शादी की तैयारी में लगे। बाबा की धूमधाम से आज रात्रि से ही जल लाया गया गंगा जी से, हरिद्वार से, और रामतीर्थ से जल ला के स्नान कराया बाबा को, रुद्राभिषेक किया और शाम को बाबा का विवाह करवाया। धूमधाम से पूरे दिन ना हर्षोल्लास से रहा कि पूरे दिन भक्तजन आते गए, जल चढ़ाते गए। अपनी अपार श्रद्धा थी, सब प्रसाद ले लेके गए। उमंग थी उनमें, उनके मन में एक हर्ष था कि हम आज बाबा के दर्शन करने जाएंगे, बाबा का विवाह है आज, बारात में जाएंगे सभी बाबा की में।
ਜਾਗਰਣ ਕਰਵਾਇਆ ਜਾ ਰਿਹਾ ਤੇ ਇੱਥੇ ਕਿੰਨੀ ਚਿਰ ਤੋਂ ਇਹ ਚੱਲਦਾ ਪਿਆ?
ये जागरण बाबा के जन्म विवाह के उत्सव में ही कराया जा रहा है और काफी समय तक जब तक बाबा की कृपा होगी चलता रहेगा।
ਓਮ ਨਮः ਸ਼ਿਵਾय, ਓਮ ਨਮः ਸ਼ਿਵਾय, ਹਰ ਹਰ ਭੋਲੇ।
Amritsar Awaaz ਦੇਖ ਰਹੇ ਦਰਸ਼ਕਾਂ ਦਾ ਮੈਂ ਚਾਹਤ ਗਿੱਲ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਸ਼ਿਵ ਮੰਦਿਰ, ਜੋ ਕਿ ਬਟਾਲਾ ਰੋਡ ਤੇ ਸਥਿਤ ਹੈ। ਤੇ ਆਓ ਆਪਾਂ ਤੁਹਾਨੂੰ ਇੱਥੇ ਦੇ ਲਾਈਵ ਦਰਸ਼ਨ ਕਰਾਉਂਦੇ ਹਾਂ ਤੇ ਦਿਖਾਉਂਦੇ ਹਾਂ ਕਿ ਸੰਗਤਾਂ ਨੇ ਇੱਥੇ ਕਿੰਨੀ ਰੌਣਕ ਲਾਈ ਹੋਈ ਹੈ। ਹਰ ਹਰ ਮਹਾਦੇਵ। ਪਹਿਲਾਂ ਤੇ ਆਪਾਂ ਤੁਹਾਡਾ ਸਵਾਗਤ ਕਰਦੇ ਹਾਂ ਅੰਮ੍ਰਿਤਸਰ ਆਵਾਜ਼।
ਹਾਂਜੀ, ਹਰ ਹਰ ਮਹਾਦੇਵ ਜੀ, ਸਾਰਿਆਂ ਨੂੰ ਜੈ ਸ਼ੰਕਰ ਦੀ, ਸ਼ਿਵਰਾਤਰੀ ਦੀਆਂ ਸ਼ੁਭਕਾਮਨਾਵਾਂ ਸਾਰਿਆਂ ਨੂੰ, ਬਹੁਤ ਬਹੁਤ ਵਧਾਈਆਂ ਸ਼ਿਵਰਾਤਰੀ ਦੀਆਂ ਜੀ। ਅਸੀਂ ਬਟਾਲਾ ਰੋਡ ਤੇ ਮੰਦਿਰ ਜੀ ਬਿਜਲੀ ਘਰ ਦੇ ਸਾਹਮਣੇ ਬੋਲ ਰਹੇ ਹਾਂ। ਇੱਥੇ ਬਚਪਨ ਤੋਂ ਆ ਰਹੇ, ਇੱਥੇ ਮੱਥਾ ਟੇਕ ਰਹੇ ਹਾਂ। ਸਾਨੂੰ ਬਹੁਤ ਸਕੂਨ ਮਿਲਦਾ ਇਸ ਮੰਦਿਰ ਦੇ ਵਿੱਚ ਆਣ ਕੇ। ਅਸੀਂ ਅੱਜ ਤੋਂ 25 27 ਸਾਲ ਤੋਂ ਇੱਥੇ ਮੰਦਿਰ 'ਚ ਆ ਰਹੇ ਹਾਂ।
ਤੇ ਬਹੁਤ ਹੀ ਇੱਥੇ ਹਰ ਸਾਲ ਚੜ੍ਹਦੇ ਚੜ੍ਹਦੇ ਮੇਲਾ ਹੁੰਦਾ ਆ, ਬਹੁਤ ਵਧੀਆ ਹੁੰਦਾ ਆ। ਤੇ ਸਾਡਾ ਪਰਿਵਾਰ ਸਾਰਾ ਇੱਥੇ ਆਉਂਦਾ ਮੱਥਾ ਟੇਕਣ, ਸਾਡੇ ਗਲੀ ਮੁਹੱਲੇ ਦੇ ਜੋ ਸ਼ਹਿਰ ਵਾਸੀ ਸਾਰੇ ਇੱਥੇ ਆਉਂਦੇ ਨੇ। ਤੇ ਅਸੀਂ ਆਨੇ ਵੀ ਇਸ ਮੰਦਿਰ ਦਾ ਹੋਰ ਵੀ ਵੱਧ ਤੋਂ ਵੱਧ ਸਹਿਯੋਗ ਹੋਵੇ ਤੇ ਵੱਧ ਤੋਂ ਵੱਧ ਚੜ੍ਹਦੀ ਕਲਾ 'ਚ ਹੋਵੇ।
ਹਰ ਮਹਾਦੇਵ।
ਹਰ ਹਰ ਮਹਾਦੇਵ ਜੀ।
ਪਹਿਲਾਂ ਤੇ ਅਸੀਂ ਸਵਾਗਤ ਕਰਦੇ ਹਾਂ ਤੁਹਾਡਾ ਅੰਮ੍ਰਿਤਸਰ ਆਵਾਜ਼ ਵਿੱਚ।
ਤੁਹਾਡਾ ਸਭ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਇਸ ਮੰਦਿਰ ਵਿੱਚ ਆਉਂਦੇ?
जी, हमें 16 साल हो गए इस मंदिर में स्थापित हुए।
ਜਿਵੇਂ ਕਿ ਅੱਜ ਮਹਾਸ਼ਿਵਰਾਤਰੀ ਹੈ ਤੇ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਹੈ ਸ਼ਿਵਰਾਤਰੀ ਨੂੰ ਲੈ ਕੇ?
बहुत, हर साल की तरह इस साल भी बहुत उत्साहजनक लग रही है, बहुत उत्साह है, अंदर से खुशी है, बहुत एंजॉय कर रहे हैं, हर मोमेंट को एंजॉय कर रहे हैं।
ਤੇ ਹਰ ਵਾਰੀ ਆਉਂਦੇ ਹੋ ਇਸ ਮੰਦਿਰ ਵਿੱਚ?
जी, हर हर बार आता हूँ और हम यहीं रुक जाते हैं रात में और पूरी दिन की सेवा मैं इस मंदिर को देता हूँ अपनी सेवा।
ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਪਹਿਲਾਂ ਤਾਂ ਅਸੀਂ ਸਵਾਗਤ ਕਰਦੇ ਹਾਂ ਤੁਹਾਡਾ ਅੰਮ੍ਰਿਤਸਰ ਆਵਾਜ਼ ਵਿੱਚ।
ਜੀ, thank you ਜੀ, ਬਹੁਤ ਬਹੁਤ ਧੰਨਵਾਦ ਕਰਦੇ ਜੀ।
ਤੇ ਜਿਵੇਂ ਕਿ ਅੱਜ ਸ਼ਿਵਰਾਤਰੀ ਹੈ ਤੇ ਤੁਹਾਡੇ ਮਨ ਵਿੱਚ ਕਿੱਦਾਂ ਦਾ ਉਤਸ਼ਾਹ ਹੈ ਸ਼ਿਵਰਾਤਰੀ ਨੂੰ ਲੈ ਕੇ?
ਪਹਿਲੇ ਤੇ ਮੈਂ ਆਪਣਾ ਅੱਜ ਦੀ ਸ਼ਿਵਰਾਤਰੀ ਦੇ ਮੌਕੇ ਤੇ ਆਪਣੇ ਅੰਮ੍ਰਿਤਸਰ ਵਾਸੀਆਂ ਨੂੰ ਲੱਖ ਲੱਖ ਵਧਾਈ ਦੇਣਾ ਔਰ ਇਸ ਮੰਦਿਰ ਵੱਲੋਂ ਵੀ ਆਪਣੇ ਜਿੰਨੇ ਵੀ ਸਾਰੇ ਸੇਵਾਦਾਰ, ਆਪਣੇ ਜਿੰਨੇ ਵੀ ਆਪਣੇ ਮੈਂਬਰਸ਼ਿਪ ਹੈਗੇ ਆ, ਉਹਨਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਆ। ਮੇਰੇ ਵੱਲੋਂ, ਮੇਰੇ ਪਰਿਵਾਰ ਸਭ ਵੱਲੋਂ ਵਧਾਈਆਂ ਹੋਣ ਜੀ। ਤੇ ਇਸ ਵੀ ਇਹ ਜਿਹੜਾ ਸ਼ਿਵਰਾਤਰੀ ਦਾ ਤਿਉਹਾਰ ਹੈ, ਇਸ ਦੁਨੀਆ ਨੂੰ ਪਤਾ ਹੈ, ਹਰ ਵਰਲਡ ਦੇ ਵਿੱਚ ਪਤਾ ਵੀ ਇਹ ਬਹੁਤ ਤਿਉਹਾਰ ਮਨਾਇਆ ਜਾਂਦਾ ਹੈ ਬੜੀ ਖੁਸ਼ੀ ਦੇ ਨਾਲ। ਇੱਥੇ ਅੱਜ ਲੱਖਾਂ ਦੀ ਤਾਦਾਦ ਨਾਲ ਇੱਥੇ ਆਪਣੇ ਇਸ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਗਈ ਨੇ ਸੰਗਤਾਂ। ਤੇ ਅਜੇ ਵੀ ਇਸ ਟਾਈਮ ਤੁਸੀਂ ਦੇਖੋ ਵੀ ਬਹੁਤ ਬੜਾ ਵਧੀਆ ਪ੍ਰੋਗਰਾਮ ਚੱਲ ਰਿਹਾ। ਸ਼ਿਵ ਸ਼ੰਕਰ ਦੀ ਬਰਾਤ ਉਹ ਆਣੀ ਹੈ, ਸਭ ਕੁਛ ਇੱਥੇ ਪ੍ਰੋਗਰਾਮ ਬਹੁਤ ਵਧੀਆ ਢੰਗ ਦੇ ਨਾਲ ਹੁੰਦਾ ਹੈ। ਕੋਈ ਉਹੋ ਜਿਹੀ ਸ਼ੋਰ ਸ਼ਰਾਬਾ ਨਹੀਂ ਹੈ। ਅਸੀਂ ਇੱਥੇ ਇਹੋ ਕਹਿੰਦੇ ਆ ਵੀ ਗਾਂਹ ਵੀ ਇਸ ਵੱਧ ਤੋਂ ਵੱਧ ਚੜ੍ਹ ਕੇ ਸਾਡੇ ਇਸ ਮੰਦਿਰ ਦਾ ਹਿੱਸੇਦਾਰ ਬਣੋ ਔਰ ਇਸ ਨੂੰ ਵਧੀਆ ਤਰੀਕੇ ਨਾਲ ਆਪਾਂ ਹੋਰ ਵੀ ਅੱਗੋਂ ਕਾਮਯਾਬ ਕਰੀਏ ਮੇਲੇ ਨੂੰ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਮੰਦਿਰ ਵਿੱਚ?
ਮੈਨੂੰ ਅਸੀਂ ਘੱਟੋ 10 ਸਾਲ, 15 ਸਾਲ ਹੀ ਹੋ ਗਏ ਮੈਨੂੰ ਇਸ ਮੰਦਿਰ ਸੇਵਾ ਕਰਦੇ ਨੂੰ।
ਤੇ ਕਿੱਦਾਂ ਦਾ ਲੱਗਦਾ ਇਸ ਮੰਦਿਰ ਵਿੱਚ ਆ ਕੇ, ਕਿੱਦਾਂ ਦੀ ਭਾਵਨਾ ਹੈ ਤੁਹਾਡੇ ਮਨ ਵਿੱਚ?
ਭਾਵਨਾ ਮੈਡਮ ਦੇਖੋ, ਸਭ ਤੋਂ ਬਹੁਤ ਵਧੀਆ, ਸ਼ੰਕਰ ਦੇ ਜਿਹੜਾ ਦੁਆਰੇ ਆਉਂਦੇ ਆ, ਉਹ ਸਭ ਤੋਂ ਵੱਡੇ ਭਗਵਾਨ ਨੇ। ਉਹਨਾਂ ਦੀ ਜਿੰਨੀ ਉਹਨਾਂ ਦੀ ਸ਼ਕਤੀ ਨਾਲ ਅਸੀਂ ਸਭ ਤੁਰੇ ਫਿਰਦੇ ਆ। ਤੇ ਦੁਨੀਆ ਨੂੰ ਅਸੀਂ ਇਹੋ ਜਿਹੀ ਕਹਿੰਦੇ ਆ ਕਿ ਕੋਈ ਮਾੜੀ ਸੰਗਤ ਛੱਡ ਕੇ ਇਸ ਦਰਬਾਰ ਦੇ ਵਿੱਚ ਨਾਲ ਸ਼ੰਕਰ ਨਾਲ ਜੁੜਨ, ਆਪਣੇ ਮੰਦਿਰਾਂ ਨਾਲ ਜੁੜਨ, ਵੀ ਕੋਈ ਵੀ ਜਿਹੜਾ ਕੋਈ ਬੱਚਾ ਕੋਈ ਦੂਸਰਾ ਕੋਈ ਨਸ਼ਾ ਪਤੇ ਕਰਦਾ ਹੈ, ਉਹ ਵੀ ਸਾਡੇ ਨਾਲ ਆ ਕੇ ਜੁੜਨ, ਉਹਨਾਂ ਨੂੰ ਚੰਗੀ ਸੀਸ ਮਿਲੇ, ਉਹ ਸ਼ੰਕਰ ਦਾ ਆਸ਼ੀਰਵਾਦ ਮਿਲੇ।
ਆਓ ਆਪਾਂ ਮੰਦਿਰ ਦੇ ਪੰਡਿਤ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਨਮਸਕਾਰ ਪੰਡਿਤ ਜੀ, ਪਹਿਲਾਂ ਤੇ ਆਪਾਂ ਅੰਮ੍ਰਿਤਸਰ ਆਵਾਜ਼ ਵਿੱਚ ਤੁਹਾਡਾ ਸਵਾਗਤ ਹਰ ਹਰ ਮਹਾਦੇਵ।
ਸ਼ੰਕਰ ਕੀ ਜੈ, ਸ਼ੰਕਰ ਕੀ।
ਹਰ ਹਰ ਮਹਾ।
ਪਹਿਲਾਂ ਤੇ ਅਸੀਂ ਸਵਾਗਤ ਕਰਦੇ ਹਾਂ ਤੁਹਾਡਾ ਅੰਮ੍ਰਿਤਸਰ ਆਵਾਜ਼ ਵਿੱਚ।
ਜੈ ਸ਼੍ਰੀ।
ਤੇ ਤੁਹਾਨੂੰ ਇੱਥੇ ਦੀ ਸੇਵਾ ਨਿਭਾਉਂਦੇ ਹੋਏ ਕਿੰਨਾ ਟਾਈਮ ਹੋ ਗਿਆ?
ਸਾਨੂੰ ਇੱਥੋਂ ਦੀ ਸੇਵਾ ਨਿਭਾਉਂਦਿਆਂ ਕਰੀਬ 40-45 ਸਾਲ ਹੋ ਗਏ ਹੈ, ਜੋ ਕਿ ਪ੍ਰਧਾਨ ਭਾਰਤ ਭੂਸ਼ਣ ਦੀ ਆਗਿਆ ਅਨੁਸਾਰ ਮੰਦਿਰ ਦੀ ਸਾਰੇ ਕੰਮਕਾਰ ਹੋ ਰਹੇ ਨੇ ਤੇ ਅੱਗੇ ਵੀ ਉਹਨਾਂ ਦੀ ਕਿਰਪਾ ਅਤੇ ਅਗਵਾਈ ਅਨੁਸਾਰ ਹੀ ਮੰਦਿਰ ਨੂੰ ਵਧਾਇਆ ਤੇ ਵੱਧ ਚੜ੍ਹ ਕੇ ਅੱਗੇ ਲੈ ਕੇ ਜਾਇਆ ਜਾਏਗਾ। ਇਸ ਵਿੱਚ ਸੰਗਤਾਂ ਅਤੇ ਸਭ ਭਗਤਾਂ ਦਾ ਵੀ ਬਹੁਤ ਯੋਗਦਾਨ ਹੈ। ਇਸ ਮੰਦਿਰ ਵਿੱਚ ਜੋ ਵੀ ਭਗਤ ਅਤੇ ਸ਼ਰਧਾਲੂ ਆਪਣੀ ਸ਼ਰਧਾ ਨਾਲ ਆਉਂਦਾ ਹੈ, ਉਸ ਦੀਆਂ ਹਰ ਮਨੋਕਾਮਨਾਵਾਂ ਪੂਰਨ ਹੁੰਦੀਆਂ ਹਨ ਅਤੇ ਇੱਥੇ ਹਰ ਦਿਲੋਂ ਆਉਣ ਵਾਲੇ ਹਮਦਰਦ ਅਤੇ ਜੋ ਵੀ ਦੁਖੀ ਹਿਰਦਿਆਂ ਨਾਲ ਆਪਣੇ ਜੋ ਵੀ ਦੁੱਖ ਦੁੱਖੜੇ ਲੈ ਕੇ ਆਉਂਦਾ ਹੈ, ਉਸ ਦੀਆਂ ਸਭ ਸੁੱਖਾਂ ਮਨੋਕਾਮਨਾਵਾਂ ਪੂਰਨ ਹੁੰਦੀਆਂ ਨੇ। ਇੱਥੇ ਭਗਵਾਨ ਭੋਲੇਨਾਥ ਖੁਦ ਨਿਵਾਸ ਕਰਦੇ ਹਨ। ਇਸ ਮੰਦਿਰ ਨੂੰ ਘੱਟੋ ਘੱਟ ਕਰੀਬਨ 40 ਸਾਲ ਤੋਂ ਉੱਪਰ ਹੋ ਗਏ ਨੇ, ਜੋ ਕਿ ਇਹ ਬਹੁਤ ਹੀ ਪਵਿੱਤਰ ਅਤੇ ਆਸਥਾ ਦਾ ਸਥਾਨ ਬਣ ਗਿਆ ਹੈ। ਇੱਥੇ ਲੋਕ ਬਹੁਤ ਹੀ ਦੂਰ ਦੂਰ ਤੋਂ ਦਰਸ਼ਨ ਕਰਨ ਆਉਂਦੇ ਨੇ ਅਤੇ ਆਪਣੀ ਮਨੋਕਾਮਨਾਵਾਂ ਪੂਰਨ ਕਰਦੇ ਨੇ।
ਤੇ ਇੱਥੇ ਜਿਹੜਾ ਜਾਗਰਣ ਕਰਵਾਇਆ ਜਾ ਰਿਹਾ ਅੱਜ ਸ਼ਿਵਰਾਤਰੀ ਤੇ, ਕਿੰਨੀ ਚਿਰ ਤੋਂ ਰੀਤ ਚੱਲਦੀ ਆ ਰਹੀ ਹੈ ਇਸ ਮੰਦਿਰ ਵਿੱਚ?
ਇਸ ਸ਼ਿਵਰਾਤਰੀ ਘੱਟੋ ਘੱਟ 40 ਸਾਲ ਤੋਂ ਚੱਲਦੀ ਆ ਰਹੀ ਹੈ, ਜੋ ਕਿ ਪ੍ਰਧਾਨ ਭਾਰਤ ਭੂਸ਼ਣ ਦੀ ਅਗਵਾਈ ਅਨੁਸਾਰ ਚੱਲ ਰਹੀ ਹੈ, ਜੋ ਕਿ ਉੱਥੋਂ ਦੇ ਉਹ ਸੇਵਾਦਾਰ ਹਨ ਅਤੇ ਪ੍ਰਧਾਨ ਭਾਰਤ ਭੂਸ਼ਣ, ਜੋ ਕਿ ਜਿਨ੍ਹਾਂ ਦਾ ਬਹੁਤ ਹੀ ਮੁੱਖ ਸਹਿਯੋਗ ਇਸ ਮੰਦਿਰ ਨੂੰ ਅੱਗੇ ਵਧਾ ਕੇ ਲੈ ਕੇ ਜਾਂਦਾ ਹੈ ਅਤੇ ਉਹਨਾਂ ਦੇ ਅਤੇ ਭਗਵਾਨ ਉਹਨਾਂ ਦੀਆਂ ਹਰ ਸ਼ਰਧਾ ਅਤੇ ਮਨੋਕਾਮਨਾਵਾਂ ਨੂੰ ਪੂਰਨ ਕਰਨ ਅਤੇ ਉਹਨਾਂ ਨੂੰ ਸੁੱਖਾਂ ਸੁੱਖਾਂ ਦੀ ਜ਼ਿੰਦਗੀ ਪ੍ਰਦਾਨ ਕਰਨ।
ਤੁਹਾਨੂੰ ਇਸ ਮੰਦਿਰ ਵਿੱਚ ਕਿੰਨਾ ਟਾਈਮ ਹੋ ਗਿਆ?
ਸਾਨੂੰ ਇਸ ਮੰਦਿਰ ਵਿੱਚ ਤਕਰੀਬਨ ਘੱਟ ਤੋਂ ਘੱਟ 10 ਸਾਲ ਹੋ ਗਏ ਨੇ ਸੇਵਾ ਕਰਦੇ ਭੋਲੇਨਾਥ।
ਤੇ ਤੁਸੀਂ ਕਾਫੀ ਦੇਰ ਤੋਂ ਇੱਥੇ ਮਹਾ ਸ਼ੰਕਰ ਦੇ ਚਰਨਾਂ ਦੇ ਵਿੱਚ ਜੁੜੇ ਹੋਏ ਹੋ ਤੇ ਕਿੱਦਾਂ ਦਾ ਲੱਗਦਾ ਹੈ?
ਸਾਨੂੰ ਸ਼ੰਕਰ ਦੇ ਚਰਨਾਂ ਨਾਲ ਜੁੜ ਕੇ ਬਹੁਤ ਹੀ ਅੱਛਾ ਲੱਗਦਾ ਹੈ ਅਤੇ ਬਹੁਤ ਹੀ ਸੁੱਖ ਪ੍ਰਾਪਤ ਹੁੰਦਾ ਹੈ ਅਤੇ ਬਹੁਤ ਹੀ ਮਨੋਕਾਮਨਾਵਾਂ ਪੂਰਨ ਹੁੰਦੀਆਂ ਹਨ ਤੇ ਬਹੁਤ ਹੀ ਭਗਤ ਵੱਧ ਚੜ੍ਹ ਕੇ ਇੱਥੇ ਆ ਕੇ ਭਾਗ ਲੈਂਦੇ ਨੇ। ਜੋ ਵੀ ਇਸ ਦਰਬਾਰ ਤੇ ਆਪਣੀ ਸ਼ਰਧਾ ਭਾਵਨਾ ਲੈ ਕੇ ਆਉਂਦਾ ਨੇ, ਉਸ ਦੀਆਂ ਹਰ ਮਨੋਕਾਮਨਾਵਾਂ ਪੂਰਨ ਹੁੰਦੀਆਂ ਨੇ ਤੇ ਭੋਲੇਨਾਥ ਉਹਨਾਂ ਦੇ ਹਿਰਦੇ ਵਿੱਚ ਵਾਸ ਕਰਦੇ ਨੇ।
ਪੰਡਿਤ ਜੀ, ਇੱਥੇ ਦੇ ਤੁਸੀਂ ਮਹਾਸ਼ਿਵਰਾਤਰੀ ਆ, ਜਿਵੇਂ ਕਿ ਅੱਜ ਸਾਰਿਆਂ ਨੂੰ ਪਤਾ ਹੈ, ਤੇ ਇੱਥੇ ਦੀ ਕੁਝ ਸਜਾਵਟ ਬਾਰੇ ਤੇ ਮਹਾਸ਼ਿਵਰਾਤਰੀ ਦੇ ਬਾਰੇ ਕੁਝ ਸਾਨੂੰ ਦੱਸ ਸਕਦੇ ਹੋ?
जी, हमारे यहाँ मंदिर में काफ़ी समय से, यानी पहले से भी शिवरात्रि का पर्व मनाते आए हैं और अब कई दिन से तैयारी चल रही थी। बहुत से भक्त मिलकर सेवा दे रहे थे, सजावट में लगे हुए थे, बाबा की शादी की तैयारी में लगे हुए थे। बाबा की धूमधाम से आज रात्रि से ही जल लाया गया गंगा जी से, हरिद्वार से, और रामतीर्थ से जल ला के स्नान कराया, बाबा को रुद्राभिषेक किया।
और शाम को बाबा का विवाह करवाया। धूमधाम से पूरे दिन इतना हर्षोल्लास से रहा कि पूरे दिन भक्तजन आते गए, जल चढ़ाते गए और अपनी अपार श्रद्धा थी, सब प्रसाद ले लेके गए। उमंग थी उनमें, उनके मन में एक हर्ष था कि हम आज बाबा के दर्शन करने जाएंगे, बाबा का विवाह है आज, बारात में जाएंगे सभी बाबा की में।
ਤੇ ਇੱਥੇ ਜਿਵੇਂ ਕਿ ਅੱਜ ਜਾਗਰਣ ਕਰਵਾਇਆ ਜਾ ਰਿਹਾ ਤੇ ਇੱਥੇ ਕਿੰਨੀ ਚਿਰ ਤੋਂ ਇਹ ਚੱਲਦਾ ਪਿਆ?
ये जागरण बाबा के जन्म विवाह के उत्सव में ही कराया जा रहा है और काफ़ी समय तक जब तक बाबा की कृपा होगी चलता रहेगा। जब तक बाबा की कृपा रहेगी ये जागरण चलता रहेगा बाबा का।
ਕਿ ਤੁਸੀਂ ਸਾਰੇ ਵੇਖ ਹੀ ਸਕਦੇ ਹੋ ਅੱਜ ਮੰਦਿਰ ਵਿੱਚ ਕਿਵੇਂ ਰੌਣਕਾਂ ਲੱਗੀਆਂ ਹੋਈਆਂ ਨੇ। ਆਪਾਂ ਤੁਹਾਨੂੰ ਇੱਥੇ ਦੇ ਲਾਈਵ ਦਰਸ਼ਨ ਕਰਾਏ ਨੇ ਤੇ ਸੰਗਤਾਂ ਦੇ ਵਿੱਚ ਕਿੰਨਾ ਉਤਸ਼ਾਹ ਤੇ ਉਹਨਾਂ ਦੇ ਮਨਾਂ ਵਿੱਚ ਕਿੰਨੀ ਭਾਵਨਾ ਹੈ ਸ਼ਿਵਜੀ ਮਹਾਰਾਜ ਨੂੰ ਲੈ ਕੇ। ਅੱਜ ਸ਼ਿਵਰਾਤਰੀ ਵਾਲੇ ਦਿਨ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਤੇ ਮੈਨੂੰ ਦਿਓ ਹੁਣ ਇਜਾਜ਼ਤ ਤੇ ਅਜਿਹੀਆਂ ਹੋਰ ਖਬਰਾਂ ਲਈ ਜੁੜੇ ਰਹੋ ਅੰਮ੍ਰਿਤਸਰ ਆਵਾਜ਼ ਦੇ ਨਾਲ।